ਮੈਨੂੰ ਲੱਗਦਾ ਅੱਜ ਤੋਂ ਪਹਿਲਾਂ ਕਿਸੇ ਨੇ ਬੈੱਡਰੂਮ ਵਾਲਾ ਸੀਨ ਤੁਹਾਨੂੰ ਦਿਖਾਇਆ ਹੀ ਨਹੀਂ ਹੋਣਾ ਬਈ ਐਂ Shooting ਵੀ ਹੁੰਦੀ ਬਈ। ਐਂ ਐਂਟਰੀ ਵੀ ਦੇਖੀ ਹੋਊਗੀ ਤੁਸੀਂ ਫਿਲਮਾਂ 'ਚ, ਤੇ ਪਿੱਛੇ ਕਰਕੇ ਦਿਖਾ ਦੇ ਹੁਣ ਕੈਮਰਾ, ਐਂ ਹੁੰਦਾ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਜਿਹੜਾ ਸ਼ੋਲੇ Film 'ਚ ਸੀਗਾ ਉਹੀ ਟਾਂਗਾ ਲਿਆਇਆ ਗਿਆ ਬਾਈਆਂ ਨੇ ਖਰੀਦ ਕੇ। ਇਹਦੇ ਵਿੱਚ ਸੋਨਾ ਸੋਨਾ ਰੱਖਿਆ ਜਾਂਦਾ ਸੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਅੱਜ ਆਪਾਂ ਪਹੁੰਚੇ ਆ ਡ੍ਰੀਮਲੈਂਡ Film ਸਿਟੀ, ਜਿਹੜੀ ਬਠਿੰਡੇ ਦੇ ਨੰਬਰ ਇੱਕ ਟ੍ਰੈਂਡਿੰਗ 'ਚ ਚੱਲ ਰਹੀ ਹੈ। ਬਹੁਤ ਹੀ ਘੈਂਟ ਚੀਜ਼ਾਂ ਦਿਖਾਵਾਂਗੇ ਜਿੱਥੇ ਗਾਣੇ ਸ਼ੂਟ ਹੁੰਦੇ ਆ, ਪ੍ਰੀ ਵੈਡਿੰਗਾਂ ਸ਼ੂਟ ਹੁੰਦੀਆਂ। ਸਕਰੀਨ ਤੇ ਨੰਬਰ ਆ ਰਿਹਾ, ਜੇ ਕੋਈ ਬੁੱਕ ਕਰਾਉਣਾ ਚਾਹੁੰਦਾ ਤਾਂ ਉਹ ਬੁੱਕ ਵੀ ਕਰਾ ਸਕਦਾ। ਭਾਜੀ ਹਲੇ ਵੀ Shooting ਚੱਲ ਰਹੀ ਹੈ ਉਹਨਾਂ ਦੀ ਵੀ, ਉਹ ਦੇਖੋ ਗੱਡੀ ਆ ਰਹੀ ਹੈ ਸਾਹਮਣੇ। ਇਹ ਵੀ ਪ੍ਰੋਵਾਈਡ ਹੁੰਦੀਆਂ ਇੱਥੇ। ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਵੇਂ ਘੋੜੀਆਂ ਹੋ ਗਈਆਂ, ਕੱਚੇ ਮਕਾਨ ਹੋ ਗਏ, ਉਹ ਵੀ ਤੁਹਾਨੂੰ ਸਾਰਾ ਕੁਝ ਦਿਖਾਉਣੇ ਆ। ਸਬਵੇ ਦੇ ਜਿਵੇਂ ਸੈੱਟ ਹੁੰਦੇ ਆ ਜਿੱਥੇ ਆਪਣੇ ਗਾਣੇ ਆ ਤੇ ਫਿਲਮਾਂ ਦੇ ਵਿੱਚ ਇਹ ਚੀਜ਼ਾਂ ਵਰਤੀਆਂ ਜਾਂਦੀਆਂ, ਉਹ ਓਰੀਜਨਲ ਨਹੀਂ ਹੁੰਦਾ ਹੈਗਾ। ਇੱਕ ਆਪਾਂ ਫਿਲਮੀ ਦੁਨੀਆ ਦਾ ਹੋਰ ਸੱਚ ਦਿਖਾਉਣੇ ਆ ਵੀ ਜਿਹੜੇ ਬੈਡਰੂਮ ਵਾਲੇ ਆਪਣੇ ਸੀਨ ਲਏ ਜਾਂਦੇ ਆ, ਉਹ ਦੇਖੋ ਤੁਸੀਂ ਐਂ ਲਏ ਜਾਂਦੇ ਆ, ਕਿੰਨੇ ਮਤਲਬ ਪਿਆਰਾ ਤਿਆਰ ਕੀਤਾ ਹੋਇਆ ਇਹਨਾਂ ਨੇ। ਹਰੇਕ ਚੀਜ਼ ਮਤਲਬ ਰੀਅਲਸਟਿਕ ਦਿਖਾਈ ਗਈ ਹੈ। ਝੂਮਰ ਦੇਖੋ ਤੁਸੀਂ ਕਿੰਨਾ ਸੋਹਣਾ ਲਾਇਆ ਹੋਇਆ ਇਹਨਾਂ ਨੇ। ਆਹ ਬੈੱਡ ਦੇਖੋ, ਦੇਖ ਕੇ ਹੀ ਲੱਗਦਾ ਵੀ ਕਿਸੇ ਦਾ ਰੂਮ ਹੀ ਆ, ਪਰ ਇਹ ਇੱਕ ਸੈੱਟ ਹੈ ਜਿੱਥੇ Shooting ਹੁੰਦੀ ਹੈ। ਆਹ ਦੇਖੋ ਐ ਵੱਜਦੇ ਨੇ ਇਹ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਉਧਰ ਲੈ ਕੇ ਜਾਂਦੇ ਆ ਜਿੱਥੇ ਸਿਨੇਮੈਟਿਕ ਸੀਨ ਲਏ ਜਾਂਦੇ ਆ, ਰੰਗ ਬਰੰਗੇ ਘਰ ਹੁੰਦੇ ਨੇ। ਜਦੋਂ ਜੇ ਆਪਾਂ ਜਦੋਂ ਵੀਡੀਓ ਦੇਖਦੇ ਆ, ਆਪਾਂ ਨੂੰ ਐ ਲੱਗਦਾ ਵੀ ਬੰਦਾ ਬਾਹਰ ਫਿਰਦਾ, ਬਾਹਰ Shooting ਹੋਈ ਹੁੰਦੀ ਆ, ਪਰ Shooting ਆਪਣੇ ਇੱਥੇ ਹੀ ਹੁੰਦੀ ਆ। ਬੰਦਿਆਂ ਨੇ ਬਹੁਤ ਘੈਂਟ ਚੀਜ਼ਾਂ ਬਣਾ ਰੱਖੀਆਂ ਵੀ ਜਿਹੜੀ ਆਪਾਂ ਸੋਚ ਹੀ ਨਹੀਂ ਸਕਦੇ ਹੈਗੇ। ਮੈਨੂੰ ਲੱਗਦਾ ਅੱਜ ਤੋਂ ਪਹਿਲਾਂ ਕਿਸੇ ਨੇ ਬੈੱਡਰੂਮ ਵਾਲਾ ਸੀਨ ਤੁਹਾਨੂੰ ਦਿਖਾਇਆ ਹੀ ਨਹੀਂ ਹੋਣਾ ਬਈ ਐਂ Shooting ਵੀ ਹੁੰਦੀ। ਜਿਹੜਾ ਤੁਸੀਂ ਗਾਣਿਆਂ 'ਚ ਦੇਖਦੇ ਹੁੰਦੇ ਹੋ, ਆ ਗੱਡੀ ਦੇਖੋ ਲੰਡੀ ਆ, ਇਹ ਤੁਹਾਨੂੰ ਪ੍ਰੋਵਾਈਡ ਕਰਾਈ ਜਾਂਦੀ ਜਦੋਂ ਤੁਸੀਂ ਬੁਕਿੰਗ ਕਰਦੇ ਹੋ ਕੋਈ ਵੀ ਗਾਣੇ ਦੀ Shooting ਹੈ ਜਾਂ Pre wedding Shooting ਆ। ਤੇ ਜਿਹੜੇ ਬੂਥ ਦੇਖਦੇ ਹੁੰਦੇ ਹੋ ਤੁਸੀਂ ਗਾਣਿਆਂ ਦੇ ਵਿੱਚ ਰੈੱਡ ਕਲਰ ਦੇ, ਉਹ ਵੀ ਅਵੇਲੇਬਲ ਹੈ ਇੱਥੇ। ਜਦੋਂ ਤੁਸੀਂ Shooting ਕਰਨ ਆਓਗੇ ਤੁਹਾਨੂੰ ਸਾਰਾ ਰੈਡੀ ਕਰਕੇ ਦੇਣਗੇ ਇਹ, ਟੈਲੀਫੋਨ ਲਾ ਕੇ ਸਾਰਾ ਸੈੱਟ ਹੁੰਦਾ ਹੁੰਦਾ ਇਹ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਪਰਲੇ ਪਾਸੇ, ਉੱਧਰ ਦੇਖਦੇ ਹਾਂ ਆਪਾਂ ਕੀ ਆ। ਬਈ ਐਂ ਐਂਟਰੀ ਵੀ ਦੇਖੀ ਹੋਊਗੀ ਤੁਸੀਂ ਫਿਲਮਾਂ 'ਚ, ਤੇ ਪਿੱਛੇ ਕਰਕੇ ਦਿਖਾ ਦੇ ਹੁਣ ਕੈਮਰਾ, ਐਂ ਹੁੰਦਾ। ਆਜੋ ਹੁਣ ਆਪਾਂ ਕੱਚੇ ਕੋਠੇ ਦਿਖਾਉਂਦੇ ਆ ਤੁਹਾਨੂੰ। ਜਿਹੜੀਆਂ ਪਿੰਡਾਂ ਵਾਲੀਆਂ ਜਿਹੜੀਆਂ ਆਪਣੀਆਂ ਪੁਰਾਣੀਆਂ ਵਿਰਾਸਤਾਂ ਸੀਗੀਆਂ, ਉਹ ਵੀ ਬੰਦਿਆਂ ਨੇ ਪੂਰੀਆਂ ਘੈਂਟ ਮੇਨਟੇਨ ਕਰਕੇ ਰੱਖੀਆਂ ਹੋਈਆਂ। ਆਪਾਂ ਹੁਣ ਤੁਹਾਨੂੰ ਉਹਦੇ ਨਿਗਾਹ ਲਾਉਂਦੇ ਆ। ਇੱਥੋਂ ਸ਼ੁਰੂ ਹੋ ਜਾਂਦਾ ਕੰਮ, ਇੱਥੋਂ ਕੰਮ ਸ਼ੁਰੂ ਹੈ। ਇੱਥੋਂ ਸ਼ੁਰੂ ਹੋ ਜਾਂਦੇ ਆ ਕੱਚੇ ਕੋਠੇ ਜਿਹੜੇ ਪੁਰਾਣੇ ਜ਼ਮਾਨੇ ਦੇ ਹੁੰਦੇ ਸੀਗੇ। ਆਜੋ ਤੁਹਾਨੂੰ ਆਪਾਂ ਅੱਗੇ ਦਿਖਾਉਂਦੇ ਆ, ਜਿਵੇਂ ਆ ਪੁਰਾਣੀਆਂ ਖਿੜਕੀਆਂ ਹੁੰਦੀਆਂ ਸੀਗੀਆਂ, ਪੁਰਾਣੇ ਘਰ ਹੁੰਦੇ ਸੀ, ਟਰੈਕਟਰ ਵੀ ਖੜੇ ਨੇ। ਪੂਰੀ ਮਤਲਬ ਲੁੱਕ ਇਸ ਤਰ੍ਹਾਂ ਦੀ ਦੇ ਰੱਖੀ ਹੈ ਜਿਹੜੇ ਆਪਣੇ ਅੱਜ ਤੋਂ ਕਿੰਨੇ ਸਾਲ ਪੁਰਾਣੇ ਕਹਿ ਸਕਦੇ ਹਾਂ ਆਪਾਂ। ਤੁਸੀਂ ਆਪ ਦੇਖ ਲਿਓ ਵੀ ਕਿੰਨੇ ਕੁ ਸਾਲ ਪੁਰਾਣਾ ਇਹੋ ਜਿਹਾ ਕਲਚਰ ਹੁੰਦਾ ਸੀ ਪਹਿਲਾਂ, ਮੈਨੂੰ ਤਾਂ ਹੁਣ ਪਤਾ ਨਹੀਂ।
ਤੁਹਾਨੂੰ ਇੱਥੇ ਟਾਂਗਾ ਅਵੇਲੇਬਲ ਹੁੰਦਾ ਜਿਹੜਾ ਬਹੁਤ ਪਹਿਲਾਂ ਚੱਲਦਾ ਹੁੰਦਾ ਸੀਗਾ, ਜਿਹੜਾ ਸ਼ੋਲੇ Film 'ਚ ਸੀਗਾ, ਉਹੀ ਟਾਂਗਾ ਲਿਆਇਆ ਹੋਇਆ ਬਾਈਆਂ ਨੇ ਖਰੀਦ ਕੇ, ਜਿਹੜਾ ਸ਼ੋਲੇ Film 'ਚ ਆਇਆ ਸੀਗਾ। ਇਹ ਵੀ ਅਵੇਲੇਬਲ ਕਰਾਉਂਦੇ ਨੇ ਤੁਹਾਨੂੰ ਇੱਥੇ। ਨਿਗਾਹ ਮਾਰੋ ਤੁਸੀਂ ਆਪ ਇੱਕ ਵਾਰੀ। ਆ ਜਿਵੇਂ ਪੁਰਾਣੀਆਂ ਜੁੱਤੀਆਂ ਦੀਆਂ ਦੁਕਾਨਾਂ ਹੁੰਦੀਆਂ ਸੀਗੀਆਂ, ਤੇ ਤੁਹਾਨੂੰ ਪੁਰਾਣੀਆਂ ਦੁਕਾਨਾਂ ਦਿਖਾਉਂਦੇ ਆ ਜਿਹੜੀਆਂ ਪਹਿਲਾਂ ਹੁੰਦੀਆਂ ਸੀਗੀਆਂ। ਜਿਵੇਂ ਦੇਖੋ ਜੁੱਤੀਆਂ ਲਾਈਆਂ ਹੋਈਆਂ ਇੱਥੇ, ਪੁਰਾਣਾ ਕਲਚਰ ਹੈਗਾ ਇਹ। ਆਹ ਪਰਾਂਦੇ ਹੋ ਗਏ, ਐਂ ਵੇਚਦੇ ਹੁੰਦੇ ਸੀ ਪਹਿਲਾਂ। ਇੰਨੀਆਂ ਇੰਨੀਆਂ ਕੁ ਦੁਕਾਨਾਂ ਹੁੰਦੀਆਂ ਸੀਗੀਆਂ, ਥੱਲੇ ਬਹਿ ਕੇ ਵੇਚਦੇ ਹੁੰਦੇ ਸੀਗੇ। ਆਜੋ ਆਪਾਂ ਆਹ ਦੇਖੋ, ਜਿਵੇਂ ਪੁਰਾਣੇ ਕੰਡੇ ਚੱਲਦੇ ਹੁੰਦੇ ਸੀਗੇ, ਅੱਜ ਕੱਲ੍ਹ ਤਾਂ ਕੰਪਿਊਟਰਾਈਜ਼ ਕੰਡੇ ਆ ਗਏ ਆ, ਤੇ ਇਹ ਪੁਰਾਣੇ ਕੰਡੇ ਆ। ਹੁਣ ਦਿਖਾਉਂਦੇ ਆ ਜਿਹੜੇ ਪੁਰਾਣੇ ਜ਼ਿਮੀਂਦਾਰਾਂ ਦੇ ਘਰ ਹੁੰਦੇ ਸੀਗੇ, ਜਿਨ੍ਹਾਂ ਦੇ ਘਰੇ ਟੀਵੀ ਵੀ ਹੁੰਦਾ ਸੀ। ਇਹੋ ਜਿਹੇ ਗੇਟ ਲੱਗੇ ਹੁੰਦੇ ਸੀ, ਐਂ ਖੜਕਾ ਕੇ ਜਾਂਦੇ ਹੁੰਦੇ ਸੀਗੇ। ਤੇ ਬਾਈਆਂ ਦੀ ਵੀ Shooting ਹੁਣੀ ਖਤਮ ਹੋਈ ਹੈ, ਹੁਣੀ ਨਿਕਲੇ ਨੇ ਬਾਹਰ। ਤੇ ਆਜੋ ਆਪਾਂ ਪੁਰਾਣਾ ਟੀਵੀ ਦਿਖਾਉਂਦੇ ਆ ਤੁਹਾਨੂੰ ਜਿਹੜਾ ਪੁਰਾਣਾ। ਜਿਵੇਂ ਇੱਕ ਹੋਰ ਚੀਜ਼ ਆਪਾਂ ਨੂੰ ਦੇਖੀ ਹੈ, ਜਿਵੇਂ ਕੁੱਕੜ ਰੱਖੇ ਹੁੰਦੇ ਸੀਗੇ, ਖੁੱਡੇ ਵੀ ਹੈਗੇ ਨੇ, ਕਬੂਤਰ ਕੁੱਕੜ ਜੋ ਵੀ ਰੱਖਦੇ ਸੀ, ਖੁੱਡੇ ਵੀ ਤਿਆਰ ਆ। ਦੇਖੋ ਕਿੰਨੀ ਮਤਲਬ ਉਹਦੇ ਨਾਲ ਤਿਆਰ ਕੀਤਾ ਹੋਇਆ ਬਰੀਕੀ ਨਾਲ। ਚਰਖਾ ਵੀ ਪਿਆ ਜਿਹੜਾ ਬੁੜੀਆਂ ਕੱਤਦੀਆਂ ਹੁੰਦੀਆਂ ਸੀਗੀਆਂ। ਤੇ ਤੁਸੀਂ ਪਿੱਤਲ ਦੇ ਆ ਦੇਖੋ ਬਰਤਨ, ਇੱਕ ਗਲਾਸ ਆ, ਇੱਕ ਗੜਬੀ ਆ। ਉਸ ਤੋਂ ਬਾਅਦ ਜਿਹੜੇ ਆਪਣੇ ਸੰਦੂਕ ਟਰੰਕ ਹੁੰਦੇ ਸੀ, ਉਵੇਂ ਪਹਿਲਾਂ ਆਹ ਚੀਜ਼ਾਂ ਹੁੰਦੀਆਂ ਸੀਗੀਆਂ। ਤੇ ਪੁਰਾਣਾ ਟੀਵੀ ਦੇਖੋ ਤੁਸੀਂ, ਲੱਕੜ ਦਾ ਬਣਿਆ ਹੁੰਦਾ, ਆਸੇ ਪਾਸੇ ਜਿਹੜਾ ਬਾਰਡਰ ਦਿੱਤਾ ਹੁੰਦਾ ਗਾ ਲੱਕੜ ਦਾ ਹੁੰਦਾ। ਵਿੱਚ ਤੁਸੀਂ ਟੀਵੀ ਦੇਖ ਸਕਦੇ ਹੋ। ਇਧਰੋਂ ਘੁਮਾ ਕੇ ਦਿਖਾ ਦੇ ਚੰਨੀ ਟੀਵੀ, ਮਤਲਬ ਬਹੁਤ ਜ਼ਿਆਦਾ ਪੁਰਾਣਾ ਲੱਗ ਰਿਹਾ ਮੈਨੂੰ ਦੇਖ ਕੇ। ਤੁਸੀਂ ਕਲਚਰ ਇੰਨਾ ਮੇਨਟੇਨ ਕੀਤਾ ਹੋਇਆ ਇਹਨਾਂ ਨੇ ਆਪਦੇ Film ਸਿਟੀ ਦੇ ਵਿੱਚ। ਆਹ ਚੁੱਲ੍ਹਾ ਚੌਂਕਾ ਚੱਲਦਾ ਹੁੰਦਾ ਸੀ ਜਿੱਥੇ, ਤੁਸੀਂ ਦੇਖੋ ਉਵੇਂ ਹੀ ਬਣਾ ਰੱਖਿਆ ਇਹਨਾਂ ਨੇ, ਬਹੁਤ ਵਧੀਆ ਬਣਾ ਰੱਖਿਆ ਹੈਗਾ। ਘੋੜੀ ਵੀ ਮਿਲੂਗੀ ਤੁਹਾਨੂੰ ਇੱਥੇ ਰਾਈਡਿੰਗ ਵਾਸਤੇ, ਕੁੱਕੜ ਵੀ ਫਿਰਦੇ ਆ, ਸਾਰਾ ਮਤਲਬ ਘੈਂਟ ਕੰਮ ਕੀਤਾ ਹੋਇਆ ਇਹਨਾਂ ਨੇ। ਜਿੱਥੇ ਜੋ ਚੀਜ਼ ਚਾਹੀਦੀ ਹੈ ਉੱਥੇ ਉਹੀ ਚੀਜ਼ ਹੈ। ਦੇਸੀ ਕਲਚਰ 'ਚ ਪੂਰਾ ਦੇਸੀ ਹੈ, ਤੇ ਜਿੱਥੇ ਚੱਕਵਾਂ ਕੰਮ ਆ ਉੱਥੇ ਪੂਰਾ ਹੀ ਚੱਕਵਾਂ ਕੰਮ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ ਆਪਾਂ। ਉਹ ਦੇਖੋ ਉਹ ਕੀ ਚੀਜ਼ ਆ। ਇੱਕ ਦਰਸ਼ਕੋ ਤੁਹਾਡੇ ਨਾਲ ਸਵਾਲ ਸੀਗਾ, ਇਹਨੂੰ Punjabi 'ਚ ਕਹਿੰਦੇ ਕੀ ਆ, ਕਮੈਂਟਾਂ 'ਚ ਜ਼ਰੂਰ ਦੱਸਿਓ। ਜਿਹਨੇ ਦੱਸਿਆ ਭਰਾ ਨੇ, ਉਹਦਾ ਨਾਮ ਲੈ ਕੇ ਵੀਡੀਓ ਜ਼ਰੂਰ ਪਾਉਂ ਚੈਨਲ ਤੇ। ਮੇਰੇ ਵਰਗਾ ਤਾਂ ਵਿੱਚ ਹੀ ਉਲਝ ਜੇ, ਜਿਹਨੇ ਕੀਤਾ ਹੀ ਨਹੀਂ ਕਦੇ। ਇਹ ਵੀ ਜਿਗਰੇ ਵਾਲਾ ਬੰਦਾ ਹੀ ਕਰ ਸਕਦਾ, ਹੱਥ ਹੁੱਥ ਵੀ ਆ ਜਾਂਦਾ ਹੁੰਦਾ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਨੁਕਰੀ ਘੋੜੀ ਆ, ਬਹੁਤ ਘੈਂਟ। ਰੱਖਣ ਨੂੰ ਇਹ ਮਾੜਵਾ ਮਾਰਵਾੜੀ ਵੀ ਰੱਖ ਸਕਦੇ ਸੀ ਇਹ, ਪਰ ਨੁਕਰਾ Punjab ਤੋਂ ਪੁਰਾਣਾ ਸੰਬੰਧ ਰੱਖਦਾ, ਇਸ ਕਰਕੇ ਰੱਖਿਆ ਵੀ ਨੁਕਰਾ ਹੀ ਹੈ। ਇੱਕ ਰਾਜ ਬਾਈ ਜੀ ਦੀ Film ਸਿਟੀ ਹੈ, ਉਹ ਆਪ ਵੀ ਸ਼ੌਕੀਨ ਬਾਹਲਾ ਹੀ ਹੈ। ਆਹ ਕੁੱਤਾ ਮੰਗਾਇਆ ਸੀਗਾ ਥਾਈਲੈਂਡ ਤੋਂ, ਸ਼ੈਡੋ ਇਹਦਾ ਨਾਮ ਹੈ, ਸਟੱਡ ਸਰਵਿਸ ਓਪਨ ਹੈ। ਆਜੋ ਆਜੋ, ਮਤਲਬ ਇੱਕ ਹੋਰ ਚੀਜ਼ ਦਿਖਾਵਾਂ ਤੁਹਾਨੂੰ। ਆਹ ਜਿਹੜੇ ਆਪਣੇ ਪੁਰਾਣੇ ਬਲਦ ਜੋੜਦੇ ਹੁੰਦੇ ਸੀ, ਅੱਜ ਕੱਲ੍ਹ ਤਾਂ ਦੇਖਣ ਨੂੰ ਮਿਲਦੇ ਨਹੀਂ ਇਹ। ਇਹ ਉਹ ਗੱਡੇ ਨੇ ਜਿਹੜੇ ਆਪਣੇ ਦਾਦੇ ਪੜਦਾਦੇ ਸੜਦਾਦੇ ਕਿਹੜੇ ਪੁਰਾਣੇ ਬਜ਼ੁਰਗ ਸੀ ਆਪਣੇ, ਉਹ ਇਹ ਚਲਾਉਂਦੇ ਰਹੇ ਹੋਣਗੇ ਹਰੇਕ ਦੇ। ਜਿਹੜੀ ਬਲਦ ਗੱਡੀ ਹੁੰਦੀ ਸੀਗੀ, ਆਜੋ ਆਪਾਂ ਤੁਹਾਨੂੰ ਨੇੜੋਂ ਦਿਖਾਉਂਦੇ ਆ ਵੀ ਕਿਵੇਂ ਤਿਆਰ ਕੀਤੀ ਹੋਈ ਹੈ। ਸਾਰੀ ਮਤਲਬ ਲੱਕੜ ਦੀ ਤਿਆਰ ਹੈ ਥੱਲੋਂ, ਉੱਤੋਂ ਦਾ ਲੋਹਾ ਲਾ ਰੱਖਿਆ, ਪਰ ਪਹਿਲਾਂ ਲੋਹਾ ਹੁੰਦਾ ਨਹੀਂ ਸੀਗਾ, ਲੱਕੜ ਦਾ ਕੰਮ ਹੀ ਵੱਧ ਹੁੰਦਾ ਸੀ ਇਹਦੇ ਤੇ। ਆਹ ਦੇਖੋ ਤੁਸੀਂ, ਮਤਲਬ ਡਿਜ਼ਾਈਨਿੰਗ ਦੇਖੋ ਇਹਦੀ, ਜਿਹੜੇ ਬੰਦੇ ਨੇ ਕੀਤੀ ਆ ਪੂਰੀ ਘੈਂਟ ਕੀਤੀ ਵੀ ਆ, ਪੁਰਾਣੇ ਜ਼ਮਾਨੇ ਵਾਲੀ ਪੂਰੀ ਇੱਕ ਨੰਬਰ। ਆਪਣੇ ਜਿਹੜੇ ਬੁੜੇ ਬਜ਼ੁਰਗ ਹੁੰਦੇ ਸੀਗੇ, ਬਹੁਤ ਪੁਰਾਣੀ ਗੱਲ ਕਰ ਰਿਹਾ ਮੈਂ, ਉਹ ਉਹਨਾਂ ਨੇ ਹਰੇਕ ਨੇ ਚਲਾਇਆ ਹੋਊਗਾ, ਹਰੇਕ ਦੇ ਘਰੇ ਖੜਾ ਹੁੰਦਾ ਸੀਗਾ ਜਿਹੜਾ ਘਰੋਂ ਠੀਕ ਠਾਕ ਹੁੰਦਾ ਸੀ। ਜਿਵੇਂ ਅੱਜ ਕੱਲ੍ਹ ਆਪਾਂ ਕਹਿ ਦਿੰਦੇ ਆ ਵੀ ਜਿਹਦੇ ਕੋਲੇ ਮੋਟਰਸਾਈਕਲ ਆ ਜਾਂ ਗੱਡੀ ਆ ਉਹ ਠੀਕ ਆ, ਵੀ ਪਹਿਲਾਂ ਜਿਹਦੇ ਘਰੇ ਇਹ ਹੁੰਦੇ ਸੀਗੇ ਬਲਦਾਂ ਦਾ ਜੋੜਾ ਤੇ ਗੱਡੀ, ਬਲਦ ਗੱਡੀ, ਤੇ ਉਹ ਅੱਜ ਦੀ ਫੋਰਚੂਨਰ ਜਿਹੜੀ ਲਈ ਬੈਠੇ ਨੇ ਉਹਨਾਂ ਨੂੰ ਟੱਕਰ ਦਿੰਦੇ ਸੀ ਉਹ। ਅੱਜ ਕੱਲ੍ਹ ਤਾਂ ਆਪਾਂ ਮੋਡਰਨ ਹੋ ਗਏ ਆ, ਪਰ ਪਹਿਲਾਂ ਉਹ ਕੰਮ ਨਹੀਂ ਸੀ। ਇੱਕ ਹੋਰ ਚੀਜ਼ ਦਿਖਾਉਣਾ, ਕੂਆ। ਮੈਨੂੰ ਲੱਗਦਾ ਅੱਜ ਕੱਲ੍ਹ ਦੇ ਜਵਾਕਾਂ ਨੇ ਕੂਆ ਦੇਖਿਆ ਹੀ ਨਹੀਂ ਹੋਣਾ। ਇਹਨੂੰ ਕਹਿੰਦੇ ਆ ਮਿੱਤਰੋ ਕੂਆ। ਪਹਿਲਾਂ ਇਹ ਸਿੱਟ ਕੇ ਬਾਲਟੀ ਵਿੱਚ ਤੇ ਜਦੋਂ ਭਰਦੀ ਸੀਗੀ ਐਂ ਖਿੱਚਦੇ ਸੀ। ਹੁਣ ਤਾਂ ਇਹਨਾਂ ਨੇ ਸੌ ਪੀਸ ਬਣਾ ਰੱਖਿਆ, ਪਰ ਬਹੁਤ ਘੈਂਟ ਚੀਜ਼ ਬਣਾਈ ਹੋਈ ਆ, ਬਹੁਤ ਘੈਂਟ ਚੀਜ਼ਾਂ ਪਈਆਂ। ਪਿੱਤਲ ਦਾ ਸਾਰਾ ਸਮਾਨ, ਟੋਟਲ ਪਿੱਤਲ ਦਾ ਸਮਾਨ ਆ ਇੱਥੇ। ਇਹ ਪਤਾ ਨਹੀਂ ਕੀ ਕੰਮ ਆਉਂਦਾ ਸੀ, ਹੁਣ ਆਪਾਂ ਉਹਦਾ ਪਤਾ ਨਹੀਂ ਹੈਗਾ। ਇਹਦਾ ਪਾਣੀ ਨੂੰ ਆਉਂਦਾ ਹੋਊਗਾ ਪੱਕਾ। ਇਹ ਗਲਾਸ ਹੈ, ਇਹ ਰੋਟੀ ਵਾਲਾ ਭਾਂਡਾ ਲੱਗਦਾ ਮੈਨੂੰ, ਇਹਦਾ ਨਹੀਂ ਪਤਾ ਤੇ ਇਹਦਾ ਨਹੀਂ ਪਤਾ। ਤਾਂ ਬਾਕੀ ਇਹਨਾਂ ਨੂੰ ਤਾਲੇ ਲੱਗੇ ਹੋਏ ਆ, ਇੱਕ ਖੁੱਲਾ, ਇਹਨੂੰ ਖੋਲ ਕੇ ਦੇਖਦੇ ਆ ਇਹ ਕੀ ਆ ਵਿੱਚ। ਇਹ ਵੀ ਬੰਦ ਹੀ ਆ ਮਿੱਤਰੋ ਅੰਦਰੋਂ। ਅੱਜ ਆਪਾਂ ਹੋਰ ਪਾਸੇ ਚੱਲਦੇ ਆ ਹੁਣ। ਆਹ ਦੇਖੋ ਵੀ ਕਿੰਨੀ ਪਿਆਰੀ ਪਿਆਰੀ ਚੀਜ਼ਾਂ ਬਣਾ ਰੱਖੀਆਂ ਨੇ Shooting ਵਾਸਤੇ। ਹਰੇਕ ਤਰੀਕੇ ਦੀ ਚੀਜ਼ ਪ੍ਰੋਵਾਈਡ, ਹਰੇਕ ਮਤਲਬ ਲੋਕੇਸ਼ਨ ਪ੍ਰੋਵਾਈਡ ਹੁੰਦੀ ਆ ਇੱਥੇ। ਮੈਂ ਸੁਣਿਆ ਕਿ ਜਿਹੜਾ ਬਾਰ ਹੈ, ਜਿਵੇਂ ਆਪਾਂ ਗਾਣਿਆਂ 'ਚ ਬੀਅਰ ਬਾਰ ਦੇਖਦੇ ਆ, ਉਹ ਵੀ ਬਹੁਤ ਘੈਂਟ ਬਣੇ ਹੋਏ ਨੇ। ਆਪਾਂ ਤੁਹਾਨੂੰ ਉੱਥੇ ਵੀ ਲੈ ਕੇ ਚੱਲਦੇ ਹਾਂ। ਪਹਿਲਾਂ ਇਹਨਾਂ ਤੇ ਨਿਗਾਹ ਮਾਰੋ, ਮਤਲਬ ਜਿਹੜੇ ਸਿਨੇਮੈਟਿਕ ਸੀਨ ਲਏ ਜਾਂਦੇ ਆ ਇਹੋ ਜਿਹੀ ਥਾਵਾਂ ਤੇ ਲਏ ਜਾਂਦੇ ਆ ਗਾਣਿਆਂ ਦੇ। ਹੋਰ ਦਿਖਾਉਂਦੇ ਆ ਤੁਹਾਨੂੰ ਆਪਾਂ, ਹੁਣ ਅੰਦਰ ਚੱਲਦੇ ਆ। ਇੱਥੇ ਵੈਸੇ ਉਹ ਵੀ ਸੀਗਾ ਆਪਣਾ, ਕੀ ਕਹਿੰਦੇ ਆ ਉਹਨੂੰ, ਨਹਾਉਣ ਜੇ ਵਾਲਾ ਸਵੀਮਿੰਗ ਪੂਲ, ਹੁਣ ਤਾਂ ਖਾਲੀ ਆ। ਜੇ ਕੋਈ ਬੁੱਕ ਕਰਾਉਂਦਾ ਤਾਂ ਫਿਰ ਉਹਦੇ ਵਾਸਤੇ ਭਰ ਵੀ ਦੇਣਗੇ ਇਹ। ਜਿਹੜੇ ਆਪਣੇ ਬਾਰ ਵਾਲੇ ਸੀਨ ਹੁੰਦੇ ਆ, ਹੁਣ ਆਪਾਂ ਤੁਹਾਨੂੰ ਉਹ ਦਿਖਾਉਣੇ ਆ ਬਈ ਉਹਦੇ ਵਿੱਚ ਕੀ ਕੁਝ ਹੁੰਦਾ ਗਾ। ਜਿਵੇਂ ਆਹ ਦੇਖੋ, ਪੂਲ ਖੇਡਦੇ ਹੁੰਦੇ ਆ ਆਪਾਂ, ਉਹ ਲੰਬੀ ਜਿਹੀ ਡੰਡੀ ਜਿਹੀ ਲੈ ਕੇ ਬੋਲਾਂ ਨਾਲ ਕੁੱਟਦੇ ਆ ਜਿਹਨੂੰ, ਉਹ ਆ ਚੀਜ਼ ਹੁੰਦੀ ਹੈ। ਇੱਥੇ Shooting ਹੁੰਦੀ ਹੈਗੀ ਆਪਦੀ, ਕੋਈ ਗਾਣੇ ਦੀ, Film ਦੀ, ਕਿਸੇ ਵੀ ਤਰ੍ਹਾਂ ਦੀ Pre wedding ਦੀ ਇੱਥੇ ਸ਼ੂਟ ਹੁੰਦਾ ਹੈਗਾ। ਉਸ ਤੋਂ ਬਾਅਦ ਆਹ ਦੇਖ ਲਓ ਬੋਤਲਾਂ ਪਈਆਂ ਮਹਿੰਗੀਆਂ ਮਿੱਤਰੋ, ਮਹਿੰਗੀਆਂ ਮਹਿੰਗੀਆਂ ਬੋਤਲਾਂ ਰੱਖੀਆਂ ਹੋਈਆਂ ਨੇ। ਲੰਡਨ ਹਰੀ।
ਕਿਆ ਬਾਤ ਹੈ। ਤੇ ਬੋਤਲਾਂ ਵੈਸੇ ਹੈ ਤਾਂ ਖਾਲੀ ਹੋਈ, ਪਰ ਸ਼ੂਟ ਵਾਸਤੇ ਤੁਹਾਨੂੰ ਅਰੇਂਜ ਘੈਂਟ ਤਰੀਕੇ ਦਾ ਕਰਾ ਕੇ ਦੇਣਗੇ। ਆ ਵੀ ਜਿਵੇਂ ਕੋਈ Shooting ਦਾ ਪਾਰਟ ਹੀ ਹੈ ਇਹ ਵੀ। ਉਸ ਤੋਂ ਬਾਅਦ ਜਿਹੜਾ ਪਿਆਨੋ ਚੱਲਦਾ ਹੁੰਦਾ, ਪਿਆਨੋ ਕਹਿੰਦੇ ਇਹਨੂੰ, ਪਤਾ ਨਹੀਂ ਕੀ ਕਹਿੰਦੇ ਆ। ਇਹ ਫਿਲਮਾਂ ਫੁਲਮਾਂ 'ਚ ਹੀ ਦੇਖਿਆ ਮੈਂ ਤਾਂ, ਐਂ ਜੇ ਚੱਲਦਾ ਹੁੰਦਾ ਇਹ, ਪਰ ਰੀਜਨਲ ਨਹੀਂ ਹੈਗਾ ਇਹ, ਉਹ ਬਣਾਇਆ ਵਾ, ਚੱਲਦਾ ਨਹੀਂ, ਚੱਲਦਾ ਨਹੀਂ ਹੈਗਾ। ਆਹ ਲਾਇਬ੍ਰੇਰੀ ਹੋ ਗਈ, ਜਿੱਥੇ ਲਾਇਬ੍ਰੇਰੀ ਦੇ ਸ਼ੂਟ ਹੁੰਦੇ ਆ, ਲਾਇਬ੍ਰੇਰੀ ਦਾ ਸੈੱਟ ਵੀ ਹੈ ਇੱਥੇ, ਬੁੱਕਾਂ ਵਗੈਰਾ ਰੱਖੀਆਂ, ਪੂਰਾ ਵਧੀਆ ਕੰਮ ਕੀਤਾ ਹੋਇਆ। ਹੁਣ ਆਪਾਂ ਹੋਰ ਪਾਸੇ ਚੱਲਦੇ ਹਾਂ, ਤੁਹਾਨੂੰ ਹੋਰ ਵੀ ਘੈਂਟ ਘੈਂਟ ਚੀਜ਼ਾਂ ਦਿਖਾਉਣੇ ਆ। ਇੱਥੇ ਤੁਹਾਨੂੰ ਹੁਣ ਪੁਰਾਣਾ ਸ਼ੀਸ਼ਾ ਜਿਹੜਾ ਆਪਣਾ ਹੁੰਦਾ ਸੀਗਾ, ਪੁਰਾਣਾ ਸ਼ੀਸ਼ਾ ਕਿੰਨਾ ਘੈਂਟ ਆ, ਡਿਜ਼ਾਈਨ ਜਿਹੜੇ ਹੱਥਾਂ ਨਾਲ ਬਣਾਏ ਜਾਂਦੇ ਸੀ ਪਹਿਲਾਂ, ਫੁੱਲ ਬੂਟੀਆਂ। ਅੱਜ ਕੱਲ੍ਹ ਤਾਂ ਰੰਗ ਰੋਗਨ ਕਰਾਉਂਦੇ ਆ ਮਿੱਤਰੋ, ਪਰ ਪਹਿਲਾਂ ਤਾਂ ਆਹ ਚੀਜ਼ਾਂ ਚੱਲਦੀਆਂ ਸੀ, ਜਿਹਦੇ ਘਰੇ ਆਹ ਬਣਿਆ ਤੇ ਉਹ ਮਤਲਬ ਫਾਈਵ ਸਟਾਰ ਘਰ ਹੀ ਹੁੰਦਾ ਸੀਗਾ। ਉਸ ਤੋਂ ਬਾਅਦ ਜਿਹੜਾ ਰੇੜੂਆ, ਜਿਹੜਾ ਆਪਣੇ ਬਜ਼ੁਰਗ ਸੁਣਦੇ ਸੀਗੇ ਰੇੜੂਆ, ਤੇ ਆਹ ਟਰੰਕ ਜਿਹੜੀ ਆਪਾਂ ਤਾਲਾ ਲਾ ਕੇ ਰੱਖਦੇ ਸੀਗੇ, ਇਹਦੇ ਵਿੱਚ ਸੋਨਾ ਸੋਨਾ ਰੱਖਿਆ ਜਾਂਦਾ ਸੀ। ਠੀਕ ਹੈ, ਆਪਾਂ ਹੋਰ ਦੇਖਦੇ ਹਾਂ ਹੁਣ ਕੀ ਆ ਇੱਥੇ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ ਸੀ, ਉਹ ਕਿੱਥੇ ਮੇਰੇ ਨਿਗਾਹ 'ਚ ਹੈ ਚੀਜ਼, ਨਿਗਾਹ 'ਚ ਆਹ ਸੀ। ਆਹ ਦੇਖੋ, ਜਿਹੜੇ ਆਪਣੇ ਅੱਜ ਕੱਲ੍ਹ ਸਾਗ ਤਾਂ ਆਪਾਂ ਕੱਟ ਰਹੇ ਹਾਂ ਉਹਦੇ ਨਾਲ, ਚੱਕੂ ਨਾਲ, ਪਹਿਲਾਂ ਇਹਦੇ 'ਚ ਸਾਗ ਕੱਟਿਆ ਜਾਂਦਾ ਸੀ। ਤੇ ਇਹਨੂੰ ਵੀ ਦੱਸਿਓ ਕਮੈਂਟਾਂ 'ਚ ਕੀ ਕਹਿੰਦੇ ਆ, ਤੇ ਪਿਓਰ Punjabi 'ਚ, ਐ ਨਹੀਂ ਵੀ ਕੁਛ ਵੀ, ਪਿਓਰ Punjabi 'ਚ ਕੀ ਕਹਿੰਦੇ ਆ ਉਹ ਦੱਸਿਓ ਕਮੈਂਟਾਂ ਦੇ ਵਿੱਚ। ਤੇ ਉਹਨੂੰ ਵੀ ਉਹਨੂੰ ਵੀ ਦੱਸਿਓ ਜਿਹੜਾ ਮੈਂ ਪਹਿਲਾਂ ਦਿਖਾ ਕੇ ਆਇਆ, ਤੇ ਇਹਨੂੰ ਵੀ ਦੱਸਿਓ। ਮਿੱਤਰੋ, ਇੱਥੇ ਇਹਨਾਂ ਨੇ ਜੰਗਲ ਟਾਈਪ ਬਣਾ ਰੱਖਿਆ, ਜਿਵੇਂ ਜੰਗਲਾਂ ਦੇ ਸੀਨ ਹੁੰਦੇ ਆ। ਤੇ ਗੱਡੀ ਦੇਖੋ ਤੁਸੀਂ ਖੜੀ, ਪਤਾ ਨਹੀਂ ਕਿੰਨੇ ਸੌ ਸੰਨ ਪੁਰਾਣੀ ਗੱਡੀ ਹੋਊਗੀ ਇਹ, ਕਬਾੜ ਬਣੀ ਹੋਈ ਆ, ਪਰ ਇਹਨਾਂ ਨੇ ਆਪਦੀ ਲੋਕੈਲਿਟੀ ਮੇਨ, ਕੀ ਕਹਿੰਦੇ ਹੁੰਦੇ ਆ ਉਹਨੂੰ, ਮੇਨਟੇਨ ਕਹਿੰਦੇ ਹੁੰਦੇ ਆ, ਮੇਨਟੇਨ ਕਰਨ ਵਾਸਤੇ ਖੜਾਈ ਹੋਈ ਹੈ ਇੱਥੇ ਵੀ ਲੋਕੈਲਿਟੀ ਪੂਰੀ ਬੰਬ ਲੱਗੇ। ਉਸ ਤੋਂ ਬਾਅਦ ਉੱਥੇ ਗਰਾਜ ਹੈਗਾ ਇਹਨਾਂ ਦਾ ਬਣਾ ਰਿਹਾ ਹੋਇਆ, ਜਿਵੇਂ ਕਬਾੜ ਵਗੈਰਾ ਪਿਆ ਹੁੰਦਾ, ਉਹ ਸੀਨ ਵੀ ਤੁਸੀਂ ਮਤਲਬ ਲੈ ਸਕਦੇ ਹੋ ਜੇ ਕਿਸੇ ਨੂੰ ਉਹ ਹੈਗਾ ਲੋੜ ਹੈਗੀ ਹੈ। ਉਸ ਤੋਂ ਬਾਅਦ ਆ ਦੇਖੋ ਤੁਸੀਂ ਪੁਰਾਣਾ ਸਕੂਟਰ ਗਰਾਜ ਟਾਈਪ ਬਣਾ ਰੱਖਿਆ ਇਹਨਾਂ ਨੇ। ਹੁਣ ਤੁਹਾਨੂੰ ਉਹ ਦਿਖਾਉਂਦੇ ਆ ਸਟੇਸ਼ਨ, ਜਿਹੜੇ ਪੁਰਾਣੇ ਸਟੇਸ਼ਨ ਹੁੰਦੇ ਸੀਗੇ। ਆ ਜਾਓ ਮਿੱਤਰੋ, ਹੁਣ ਤੁਹਾਨੂੰ ਸਟੇਸ਼ਨ ਦਿਖਾਈਏ। ਆਹ ਦੇਖੋ ਸਟੇਸ਼ਨ ਜਿਹੜੇ ਆਪਣੇ ਪੁਰਾਣੇ ਹੁੰਦੇ ਸੀ, ਘਾਹ ਉੱਗਿਆ ਹੁੰਦਾ ਸੀਗਾ, ਜਿਵੇਂ ਆਹ ਪੱਥਰ ਵੀ ਉਹ ਇਹਨਾਂ ਨੇ ਉਹ ਪਾਏ ਹੋਏ ਆ ਜਿਹੜੇ ਆਪਣੇ ਪਟਰੀਆਂ ਤੇ ਹੁੰਦੇ ਨੇ, ਪਟਰੀਆਂ ਲਾਈਆਂ ਹੋਈਆਂ, ਪਰ ਇਹ ਉਹ ਪਟਰੀਆਂ ਨਹੀਂ ਹੈਗੀਆਂ, ਇਹ ਗਾਡਰ ਨੇ, ਆਪਾਂ ਸਰਕਾਰੀ ਚੀਜ਼ ਨਹੀਂ ਚੱਕ ਸਕਦੇ। ਆਹ ਦੇਖੋ, ਇਹਨਾਂ ਨੇ ਇੱਕ ਪੋਸਟਰ ਬਣਾ ਰੱਖਿਆ Shooting ਵਾਸਤੇ, ਸਿਰਫ Shooting ਵਾਸਤੇ ਇੰਜਨ ਦਾ, ਜਿਹੜਾ ਕਿ ਕੈਮਰੇ ਦੇ ਵਿੱਚ ਵੀ ਐਫ ਐਕਸ ਨਾਮ ਦੀ ਚੀਜ਼ ਹੁੰਦੀ ਹੈ, ਉਹ ਲਾ ਕੇ ਇਹ ਰੀਜਨਲ ਵਾਂਗੂ ਹੀ ਲੱਗਣ ਲੱਗ ਜਾਂਦਾ ਹੈਗਾ। ਜਿਹੜੇ ਮਿੱਤਰੋ ਤੁਹਾਨੂੰ ਖੁੱਡੇ ਦਿਖਾਏ ਸੀ ਆਪਾਂ ਕਬੂਤਰਾਂ ਦੇ, ਉਹਦੇ ਵਿੱਚ ਕਬੂਤਰ ਵੀ ਹੈਗੇ ਨੇ, ਐ ਨਹੀਂ ਵੀ ਇਕੱਲੇ ਖੁੱਡੇ ਬਣਾ ਰੱਖੇ। ਹੁਣ ਆਪਾਂ ਬਾਈ ਨੂੰ ਕਹਿ ਕੇ ਕਬੂਤਰ ਬਾਹਰ ਕਢਵਾਵਾਂਗੇ। ਕਬੂਤਰ ਦੇਖਦੇ ਆਪਾਂ ਬਾਈ ਕੋਲੇ ਕਿਹੜੇ ਕਿਹੜੇ ਰੱਖੇ ਆ। ਮੈਨੂੰ ਤਾਂ ਨੌਲੇਜ ਹੈ ਨਹੀਂ ਕਬੂਤਰਾਂ ਬਾਰੇ, ਜਿਹਨੂੰ ਨੌਲੇਜ ਹੈ ਉਹ ਦੇਖ ਸਕਦਾ ਵੀ ਕਿਹੜੇ ਕਿਹੜੇ ਕਬੂਤਰ ਰੱਖੇ ਹੋਏ ਨੇ ਬਾਈ ਕੋਲੇ। ਹਰੇਕ ਤਰ੍ਹਾਂ ਦਾ ਸੀਨ ਇੱਥੇ ਅਵੇਲੇਬਲ ਹੁੰਦਾ, ਤੁਸੀਂ ਦੇਖ ਸਕਦੇ ਹੋ ਵੀ ਇਕੱਲੇ ਕਬੂਤਰ ਖੁੱਡੇ 'ਚ ਇਕੱਲੇ ਖੁੱਡੇ ਨਹੀਂ ਹੈਗੇ ਕਬੂਤਰਾਂ ਦੇ, ਵੀ ਕਬੂਤਰ ਵੀ ਰੱਖੇ ਹੋਏ ਨੇ। ਕਿਆ ਬਾਤ ਹੈ। ਇਹ ਉਹ ਨਹੀਂ ਕਰਦੇ, ਭੱਜਦੇ ਨਹੀਂ ਇੱਥੋਂ, ਇੱਥੇ ਹੀ ਰਹਿੰਦੇ ਆ। ਆ ਦੇਖੋ ਮਿੱਤਰੋ, ਖੁੱਡੇ ਚੋਂ ਬਾਹਰ ਆ ਗਿਆ ਸਾਰੇ ਕਬੂਤਰ। ਆ ਦੇਖੋ ਕਿਵੇਂ ਉੱਡਦੇ ਕਬੂਤਰ, ਕਿੰਨੇ ਸੋਹਣੇ ਲੱਗਦੇ ਉੱਡਦੇ। ਆ ਗਿਆ ਕਬੂਤਰ। ਤੇ ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰ ਦਿਓ, ਜਿਹੜਾ ਮੇਰਾ ਵੀਰ ਭਰਾ Shooting ਦਾ ਚਾਹਵਾਨ ਹੈ ਇੱਥੇ ਆ ਸਕਦਾ। ਉਹਨੂੰ ਕੱਚੀਆਂ ਪੱਕੀਆਂ ਵੈਸਟਰਨ ਸਾਰੀਆਂ ਲੋਕੇਸ਼ਨਾਂ ਇੱਥੇ ਅਵੇਲੇਬਲ ਹੋਣਗੀਆਂ। ਜੀਪਾਂ, ਕਾਰਾਂ, ਘੋੜੀਆਂ, ਕੁੱਤੇ, ਕਬੂਤਰ, ਸਾਰੇ ਜਾਨਵਰ ਇਹਨਾਂ ਕੋਲ ਹੈਗੇ ਨੇ। ਤੇ ਜਿਹੜੇ ਜਾਨਵਰ ਨਹੀਂ ਹੈਗੇ, ਤੁਹਾਨੂੰ ਲੋੜ ਹੈ, ਉਹ ਅਵੇਲੇਬਲ ਵੀ ਕਰਾ ਕੇ ਦੇਣਗੇ ਇਹ। ਜਿਹੜੀ ਚੀਜ਼ ਦੀ ਵੀ ਲੋੜ ਹੈ ਤੁਹਾਨੂੰ, ਬੇਫਿਕਰ ਹੋ ਕੇ ਆ ਜਿਓ। ਰਾਜ ਬਾਈ ਦਾ ਨੰਬਰ ਆ ਰਿਹਾ ਸਕਰੀਨ ਤੇ, ਤੇ ਜਦੋਂ ਮਰਜ਼ੀ ਕਾਲ ਕਰ ਲਿਓ ਬਾਈ ਨੂੰ, ਦਿਲ ਦਾ ਘੈਂਟ ਬੰਦਾ ਹੈ। ਤੇ ਰੇਟ ਰੂਟ ਦਾ ਵੀ ਕੋਈ ਚੱਕਰ ਨਹੀਂ, ਰੇਟ ਬਾਈ ਨਾਲ ਹੀ ਕਰ ਲਿਓ, ਵਧੀਆ ਘੈਂਟ ਖਿੱਚ ਕੇ ਕੰਮ ਕਰ ਦੂਗਾ।